ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ, ਜੇ ਆਪਾਂ ਕਹਿ ਦਈਏ ਆਮ ਆਦਮੀ ਪਾਰਟੀ ਦੇ ਹਿੱਸੇ ਦੇ ਵਿੱਚ ਸਿਰਫ ਦੋ ਹੀ ਉਦਘਾਟਨ ਇੱਦਾਂ ਦੇ ਆਏ ਨੇ। ਬਾਕੀ ਤਾਂ ਦੇਖਦੇ ਹਾਂ ਜਦੋਂ ਦੀ ਸਰਕਾਰ ਬਣੀ ਆ, ਪਿਛਲੀ ਸਰਕਾਰ ਦੇ ਜੋ ਕੰਮ ਪੈਂਡਿੰਗ ਪਏ ਸੀ, ਜੋ ਪਾਸ ਹੋਣ ਵਾਲੇ ਸੀ ਟੈਂਡਰ, ਸਾਰੇ ਉਹੀ ਪਾਸ ਹੋਏ ਨੇ, ਉਹੀ ਕੰਮ ਆ ਜਿਹੜੇ ਲਗਾਤਾਰ ਜਿਹੜੇ ਹੁਣ 4 ਸਾਲਾਂ ਦੇ ਵਿੱਚ ਹੋਏ ਨੇ। ਜੇ ਗੱਲ ਕਰ ਲਈਏ ਕਿ 4 ਸਾਲਾਂ ਦੇ ਜਿਹੜੇ ਪੈਸੇ ਇਕੱਠੇ ਕੀਤੇ, ਜਿਹੜੇ 4 ਸਾਲਾਂ ਦਾ ਫੰਡ ਆ ਜਿਹੜਾ, ਉਹ 4 ਸਾਲਾਂ ਦੇ ਵਿੱਚ ਨਹੀਂ ਲੱਗਿਆ, ਉਹ ਸਾਰਾ ਫੰਡ ਇਕੱਠਾ ਹੋ ਰਿਹਾ ਸੀ, ਹੁਣ ਇੱਕੋ ਦਮ ਝੋਕਤਾ ਕਾਹਦੇ 'ਚ? ਉਦਘਾਟਨਾਂ ਦੇ ਵਿੱਚ। ਕਿ ਜੇਕਰ ਉਦਘਾਟਨ ਕਰ ਰਹੇ ਨੇ ਤਾਂ ਉਦਘਾਟਨਾਂ ਦਾ ਖਰਚਾ ਨਹੀਂ ਹੋ ਰਿਹਾ? ਜੇ ਗੱਲ ਕਰੀਏ ਦੋ ਉਦਘਾਟਨਾਂ, ਕਿ ਦੋ ਉਦਘਾਟਨ ਇਹਨਾਂ ਦੇ ਹਿੱਸੇ ਆਏ ਨੇ। ਪਹਿਲਾ ਉਦਘਾਟਨ ਜਿਹੜਾ ਹੁਣ ਤੱਕ ਕਰ ਰਹੇ ਨੇ ਲਗਾਤਾਰ, ਉਦਘਾਟਨ ਜਿਹੜਾ ਲਗਾਤਾਰ ਚੱਲ ਰਿਹਾ ਕੰਮ ਸ਼ੁਰੂ ਹੋਣ ਤੋਂ ਪਹਿਲਾਂ। ਵਿੱਚ ਵਿੱਚ ਤਾਂ ਤੁਹਾਨੂੰ ਫੋਟੋਆਂ ਦਿਖਾ ਦਿੰਦੇ ਹਾਂ, ਇਸ ਤਰ੍ਹਾਂ ਦੀਆਂ ਫੋਟੋਆਂ ਨੇ ਜਿੱਥੇ ਕੰਮ ਹਜੇ ਸ਼ੁਰੂ ਵੀ ਨਹੀਂ ਹੋਇਆ, ਹਜੇ ਉੱਥੇ ਠੇਕੇਦਾਰ ਵੀ ਨਹੀਂ ਪਹੁੰਚੇ, ਹਜੇ ਕੋਈ ਬਾਈ ਤਾਂ ਹੀ ਨਹੀਂ, ਪਰ MLA ਸਾਹਿਬ ਕੀ ਕਰੀ ਜਾਂਦੇ ਸਾਰੇ? ਦੇ ਉਦਘਾਟਨ 'ਤੇ ਉਦਘਾਟਨ, ਦੇ ਉਦਘਾਟਨ 'ਤੇ ਉਦਘਾਟਨ, ਲਗਾਤਾਰ ਉਦਘਾਟਨ ਕਰ ਰਹੇ ਨੇ। ਦੂਜਾ, ਜਿਹੜੇ ਪਹਿਲਾਂ ਪਿਛਲੀ ਸਰਕਾਰਾਂ ਦੇ ਵਿੱਚ ਜਿਹੜੇ ਪਾਸ ਹੋਏ ਵੇ ਸੀ ਕੰਮ, ਜਿਹੜੇ ਹੁਣ ਨਿਬੜ ਚੁੱਕੇ ਆ ਮੌਜੂਦਾ ਸਰਕਾਰ ਦੀ ਸਮੇਂ, ਆਮ ਆਦਮੀ ਪਾਰਟੀ ਦੀ ਸਰਕਾਰ ਮੌਜੂਦਾ ਸਰਕਾਰ ਹੈ, ਇਹਦੇ 'ਚ ਕੰਮ ਨਿਬੜ ਗਏ ਨੇ, ਉਹਨਾਂ ਦੇ ਜਿਹੜੇ ਕੰਮ ਹੋ ਚੁੱਕੇ ਆ ਉਦਘਾਟਨ, ਉਹ ਮੌਜੂਦਾ ਸਰਕਾਰ ਹੋਣ ਦੇ ਨਾਤੇ, ਕਿਉਂ ਕੋਈ ਵੀ ਸਰਕਾਰ ਹੋਵੇ ਮੌਜੂਦਾ, ਉਹੀ ਕੰਮ ਕਰਦੀ ਹੁੰਦੀ ਹੈ। ਤਾਂ ਇਹ ਲਗਾਤਾਰ ਹੁਣ ਜਿਹੜੇ ਪਿਛਲੇ ਕੰਮ ਚੱਲ ਰਹੇ ਸੀ ਲਗਾਤਾਰ, ਹੁਣ ਉਹ ਕੰਮ ਹੋ ਚੁੱਕੇ ਆ ਅਤੇ ਉਹਨਾਂ ਦਾ ਉਦਘਾਟਨ ਵੀ ਇਹੀ ਕਰ ਰਹੇ ਨੇ। ਹੋਰ ਚੰਗੇ ਜਿਹੜੇ ਲੋਕਾਂ ਨੂੰ ਦੇ ਰਹੇ ਨੇ ਕਿ ਸਾਡੀ ਸਰਕਾਰ 27 ਦੇ ਵਿੱਚ ਫੇਰ ਦੁਬਾਰਾ ਬਣਾਓ। ਕਿ ਇੱਕ ਗੱਲ ਤਾਂ ਕਲੀਅਰ ਹੈ ਕਿ ਜਿੰਨੇ ਵੀ ਸਣੇ ਭਗਵੰਤ ਮਾਨ, ਸਣੇ ਭਗਵੰਤ ਮਾਨ, ਸਣੇ ਕੇਜਰੀਵਾਲ, ਸਣੇ ਇਹਨਾਂ ਦੇ ਸਾਰੇ MLA, ਆਪਦੇ ਦਿਲ 'ਤੇ ਹੱਥ ਰੱਖ ਕੇ ਸਹੁੰ ਖਾ ਦੇਣ ਜਾਂ ਦਿਲ 'ਤੇ ਹੱਥ ਰੱਖ ਕੇ ਕਹਿ ਦੇਣ ਕਿ ਅਸੀਂ ਜਦੋਂ ਦੇ ਅਸੀਂ ਸਾਡੀ ਸਰਕਾਰ ਬਣੀ ਆ, MLA ਕਹਿ ਦੇਣ ਕਿ ਜਦੋਂ ਦੇ ਅਸੀਂ MLA ਬਣੇ ਹਾਂ, ਸਾਡੀ ਸਰਕਾਰ ਬਣੀ ਹੈ, ਕਿ ਅਸੀਂ ਰਿਸ਼ਵਤ ਦਾ ਇੱਕ ਪੈਸਾ ਵੀ ਨਹੀਂ ਖਾਧਾ, ਤਾਂ 27 ਦੇ ਵਿੱਚ ਦੁਬਾਰਾ ਸਰਕਾਰ ਫੇਰ ਬਣਨ ਦੇ ਚਾਂਸ ਨੇ। ਇਹ ਲੋਕਾਂ ਨੂੰ ਪਤਾ ਹੁਣ, ਚਾਹੇ ਪਿਛਲੀਆਂ ਸਰਕਾਰਾਂ ਵੀ ਲਾ ਲਈਏ, ਇਹ ਹਰ ਇੱਕ ਨੂੰ ਹੁੰਦੀ ਆਦਤ, ਇਹ ਨਹੀਂ ਭਰਦਾ ਮਨ, ਲਗਾਤਾਰ ਹੁੰਦਾ ਕਿ ਤਮਾ ਬੰਦੇ ਦੀ ਨਹੀਂ ਭਰਦੀ ਹੁੰਦੀ ਕਿ ਪੈਸਾ ਆਈ ਜਾਵੇ, ਇਕੱਠਾ ਕਰ ਲਈਏ, ਜਿਵੇਂ ਨਾਲ ਲੈ ਕੇ ਜਾਣਗੇ। ਆਏ ਕਿਸ ਖਾਤਰ ਦੇ ਹੁੰਦੇ ਆ ਕਿ ਲੋਕਾਂ ਦੀ ਸੇਵਾ ਕਰਾਂਗੇ। ਪਿਛਲੀਆਂ ਸਰਕਾਰਾਂ ਨੇ ਨਹੀਂ ਲੋਕਾਂ ਦਾ ਧਿਆਨ ਰੱਖਿਆ, ਉਹ ਖਾਈ ਗਏ ਪੈਸੇ। ਅਸੀਂ ਧਿਆਨ ਰੱਖ ਰਹੇ ਹਾਂ, ਸਾਨੂੰ ਦੁੱਖ ਸੀ। ਅਸੀਂ ਤਾਂ ਜਿਹੜੇ ਪਹਿਲਾਂ ਹੁਣ ਲਾ ਲਈਏ MLA ਵਿੱਚ ਹੈਗੇ ਨੇ, ਕੋਈ ਸਿੰਗਰ ਸੀ, ਕੋਈ ਕਮੇਡੀਅਨ ਸੀ, ਕੋਈ ਵੱਡਾ ਬਿਜ਼ਨਸਮੈਨ ਸੀ, ਉਹਨਾਂ ਦਾ ਹੁਣ ਇੱਕ ਹੀ ਰਵੱਈਆ, ਹਰ ਇੱਕ ਥਾਂ 'ਤੇ ਇੱਕ ਹੀ ਗੱਲ ਕਹਿਣੀ ਕਿ ਅਸੀਂ ਚਾਹੁੰਦੇ ਸੀ ਕਿ ਪੰਜਾਬ ਰੰਗਲਾ ਪੰਜਾਬ ਬਣੇ, ਤਾਂ ਹੀ ਭਗਵੰਤ ਮਾਨ ਸਾਹਿਬ ਨੇ ਆਪਦੀ ਕਮੇਡੀ ਛੱਡਤੀ, ਕੋਈ ਕਹਿੰਦਾ ਮੈਂ ਆਪਦੀ ਸਿੰਗਿੰਗ ਛੱਡਤੀ, ਕਿ ਅਸੀਂ ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਹਾਂ। ਅਤੇ ਹੁਣ ਲੋਕਾਂ ਦੀ ਕਿੰਨੀ ਕੁ ਸੇਵਾ ਹੋ ਰਹੀ ਹੈ, ਉਹ ਵੀ ਲੋਕ ਇਸ ਗੱਲ ਤੋਂ ਭਲੀ ਭਾਂਤੀ ਜਾਣੂ ਨੇ। ਕਿ ਆਪਦੇ ਦਿਲ 'ਤੇ ਹੱਥ ਰੱਖ ਕੇ ਕਹਿ ਦੇਣ ਕਿ ਜਦੋਂ ਦੀ ਸਰਕਾਰ ਬਣੀ ਹੈ, ਅਸੀਂ 4 ਸਾਲਾਂ ਦੌਰਾਨ ਇੱਕ ਵੀ ਪੈਸਾ ਖਾਧਾ ਹੋਵੇ, ਉਹ ਸਾਰਾ ਪੈਸਾ ਅਸੀਂ ਲੋਕਾਂ 'ਤੇ ਲਾਇਆ। ਇੱਕ ਵਾਰ ਇਸ ਤਰ੍ਹਾਂ ਇਹ ਗੱਲ ਕਹਿ ਕੇ ਦਿਖਾ ਦੇਣ ਜਿੰਨੇ ਵੀ ਸਾਰੇ MLA ਨੇ। ਹੁਣ ਲਗਾਤਾਰ ਉਦਘਾਟਨ ਹੋ ਰਹੇ ਨੇ, ਫੋਟੋਆਂ ਵੀ ਤੁਹਾਡੇ ਨਾਲ ਸਾਂਝੀਆਂ ਕਰੀ ਜਾਵਾਂਗੇ ਨਾਲ ਨਾਲ ਕਿ ਆਹ ਉਦਘਾਟਨ ਦੇਖ ਲਓ ਜਿੰਨੇ ਹੋਏ ਨੇ।
ਇਹ ਦੋ ਉਦਘਾਟਨ ਹੀ ਆ। ਪਹਿਲਾਂ ਕੰਮ ਹਜੇ ਸ਼ੁਰੂ ਨਹੀਂ ਹੋਇਆ, ਡੱਕਾ ਨਹੀਂ ਤੋੜਿਆ ਹਜੇ, ਉਦਘਾਟਨ ਕਰ ਦਈਏ। ਬਾਕੀ ਹੁਣ ਦੇਖੋ ਇੱਕ ਹੋਰ, ਜਿਹੜੇ ਹੁਣ 4 ਸਾਲਾਂ ਦੇ ਵਿੱਚ ਕੰਮ ਨਹੀਂ ਕੀਤੇ, ਜਿਹੜੇ ਹੁਣ ਕੰਮ ਗਿਣਾ ਰਹੇ ਨੇ ਲਗਾਤਾਰ ਕਿ ਅਸੀਂ ਤਾਂ ਇਹ ਕੰਮ ਕਰਤੇ, ਹਜੇ ਹੋਰ ਫਰਵਰੀ ਤੋਂ ਬਾਅਦ ਆਹ ਸਾਲ ਜਦੋਂ ਖਤਮ ਹੋ ਗਿਆ, ਫਿਰ ਲੋਕਾਂ ਕੋਲ ਆ ਕੇ ਵਿਚਰਨਗੇ, ਲੋਕਾਂ ਦੇ ਆ ਕੇ ਦੁੱਖ ਸੁੱਖ ਸੁਣਿਆ ਕਰਨਗੇ, ਲੋਕਾਂ ਨੂੰ ਫਿਰ ਕਹਿਣਗੇ ਸਰਕਾਰ ਬਣਾਓ 27 ਦੇ ਵਿੱਚ, ਫਿਰ ਮਿੱਠੀ ਗੋਲੀ ਲੋਕਾਂ ਨੂੰ ਦਿੱਤੀ ਜਾਊਗੀ। ਹੁਣ ਜਿੰਨੇ ਉਦਘਾਟਨ ਕੀਤੇ ਜਾ ਰਹੇ ਨੇ ਕਿ 27 ਦੇ ਵਿੱਚ ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਆਉਣੀ ਨਹੀਂ, ਇਹ ਗੱਲ ਤਾਂ ਕਲੀਅਰ ਹੈ। ਲੋਕ ਆਪਦੇ ਮੂੰਹੋਂ ਇਹ ਗੱਲਾਂ ਕਹਿ ਰਹੇ ਨੇ ਕਿ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਅੱਕ ਚੁੱਕੇ ਹਾਂ, ਕਿ 27 ਦੇ ਵਿੱਚ ਤਾਂ ਸਰਕਾਰ ਆਉਂਦੀ ਨਹੀਂ। ਹੁਣ ਜਿਹੜੇ ਉਦਘਾਟਨ ਘਰੇ ਧਰੇ ਜਾ ਰਹੇ ਨੇ, ਜਿਹੜੇ ਤਾਂ ਛੋਟੇ ਉਦਘਾਟਨ ਨੇ, ਸੜਕਾਂ ਛੋਟੀਆਂ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਉਦਘਾਟਨ ਜਿਹੜਾ ਧਰੇ ਨੇ, ਜਿਹੜੇ ਛੋਟੇ ਕੰਮ ਨੇ ਉਹ ਸ਼ਾਇਦ ਅਗਲੇ 6-7 ਮਹੀਨਿਆਂ 'ਚ ਹੋ ਜਾਣਗੇ, ਕੰਪਲੀਟ ਹੋ ਜਾਣਗੇ। ਪਰ ਜਿਹੜੇ ਵੱਡੇ ਉਦਘਾਟਨ ਨੇ, ਉਹਨਾਂ ਦਾ ਉਦਘਾਟਨ ਕੌਣ ਕਰੂ? ਕਿਉਂ ਇਹ ਮੁੜ ਕੇ ਫਿਰ ਰੱਖਣਾ ਵੀ ਦਾਅ ਪੇਚ ਮੂਹਰੇ ਰੱਖਣੇ ਹੁੰਦੇ ਨੇ ਕਿ ਮੂਹਰੇ ਸਰਕਾਰ ਚਾਹੇ ਨਾ ਵੀ ਬਣੇ, ਅਸੀਂ ਲੋਕਾਂ ਨੂੰ ਕਹਿਣ ਜੋਗੇ ਤਾਂ ਹੋ ਜਾਂਗੇ ਕਿ ਅਸੀਂ ਜਾਂਦੇ ਜਾਂਦੇ ਕਿ ਅਸੀਂ ਤਾਂ ਇੰਨੇ ਉਦਘਾਟਨ ਧਰਤੇ ਸੀ, ਇੰਨੇ ਕੰਮ ਹੋਣੇ ਸੀ। ਹੁਣ ਇੱਕ ਉਦਘਾਟਨ ਦੀ ਗੱਲ ਕਰ ਲਈਏ ਜੋ ਸਟਾਰਟਿੰਗ ਦੇ ਵਿੱਚ ਹੀ ਸੀਐਮ ਭਗਵੰਤ ਮਾਨ ਸਾਹਿਬ ਨੇ ਰੱਖਤਾ ਸੀ, ਸੰਤ ਅਤਰ ਸਿੰਘ ਦਾ ਜਿਹੜਾ ਇੰਸਟੀਟਿਊਟ ਬਣਨਾ, ਪੂਰਾ ਵੱਡਾ ਹਸਪਤਾਲ ਜਿਹੜਾ ਬਣਨਾ, ਪਲੱਸ ਇੰਸਟੀਟਿਊਟ ਜਿਹੜਾ ਬਣਨਾ ਸੀ, ਹੁਣ ਉਹ ਉਦਘਾਟਨ ਵੀ ਡਿੱਗਣ ਵਾਲਾ ਹੋ ਗਿਆ। ਉਹ ਤਾਂ ਕਹਿੰਦੇ ਸੀ 23-24 ਦੇ ਵਿੱਚ ਸਾਰਾ ਬਣ ਕੇ ਜਿਹੜਾ ਉਹ ਤਿਆਰ ਹੋ ਜਾਣਾ, ਪਰ ਉੱਧਰ ਤਾਂ ਹੁਣ ਭਗਵੰਤ ਮਾਨ ਸਾਹਿਬ ਕਦੇ ਝਾਕੇ ਨਹੀਂ। ਇਸ ਤਰ੍ਹਾਂ ਦੇ ਹੋਰ ਵੀ ਅਨੇਕਾਂ ਹੀ ਉਦਘਾਟਨ ਨੇ ਜਿਹੜੇ ਸਿਰਫ ਇੱਟਾਂ ਲਾ ਕੇ ਧਰ ਦਿੱਤੀਆਂ ਨੇ, ਕੰਮ ਨਹੀਂ ਹੋਇਆ, ਉਦਘਾਟਨ।